14 ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ।
ਆ ਇੰਨਾ ਕਿ ਲੰਘਣ ਦਾ ਰਾਹ ਤਾਂ ਛੱਡੋ।
14 ਸਾਲ ਬੇਨਤੀ ਕਰਤਾ ਬਣ ਕੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਵੇਖਦੇ ਹੋ ਤਰਨਤਾਰਨ ਇਲੈਕਸ਼ਨ ਬਾਰੇ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ ਫਿਲਹਾਲ।
ਓਏ, ਧੱਕਾ ਨਾ ਕਰ।
ਰਾਜੋਆਣਾ ਜੀ ਆਏ ਸੀ ਕੀ
ਜੋਲੀ ਥੱਲੇ ਕਰ ਲਾ ਯਾਰ।
ਹਾਂਜੀ, ਆਏ ਸੀਗੇ ਤੇ ਡੈਂਟਲ ਪ੍ਰੋਬਲਮ ਸੀ, ਮਾਈਨਰ ਡੈਂਟਲ ਪ੍ਰੋਬਲਮ ਸੀ।
ਹਾਂਜੀ।
ਇੱਕ ਫਿਲਿੰਗ ਸੀ ਸਿੰਪਲ, ਦੰਦ ਨੂੰ ਭਰਨਾ ਹੁੰਦਾ ਜਿਹੜਾ ਪਿੱਛੇ ਮੋਲਰ ਹੈਗਾ, ਉਹਦੀ ਫਿਲਿੰਗ ਸੀਗੀ ਸਿੰਪਲ, ਅਸੀਂ ਕਰ ਦਿੱਤੀ ਹੈ ਜੀ।
ਸਰ, ਅੱਗੇ ਵੀ ਆਣਗੇ? ਕੋਈ ਡੇਟ ਮਿਲੀ ਅੱਗੇ ਦੀ ਜਾਂ ਫਿਰ ਅੱਜ?
ਨਹੀਂ, ਦੇਖੋ, ਟ੍ਰਿਪ ਪ੍ਰੋਬਲਮ ਤਾਂ ਕਿਸੇ ਬੰਦੇ ਨੂੰ ਵੀ ਹੋ ਸਕਦੀ ਹੈ। ਕੋਈ ਪ੍ਰੋਬਲਮ ਹੋਊਗੀ ਤਾਂ ਆਉਣਗੇ, ਪਰ ਸਾਡੇ ਵੱਲੋਂ ਅਸੀਂ ਕੰਪਲੀਟ ਕਰ ਦਿੱਤਾ ਉਹਨਾਂ ਦਾ। ਪਹਿਲਾਂ ਵੀ ਆਉਂਦੇ ਸੀ, 2-3 ਸਾਲ ਪਹਿਲਾਂ ਵੀ ਆਏ ਸੀ। ਬਾਕੀ ਇਹ ਰੂਟੀਨ ਪ੍ਰੋਬਲਮ ਹੈ, ਕਿਸੇ ਵੀ ਬੰਦੇ ਨੂੰ ਹੋ ਸਕਦੀ ਹੈ, ਇਹਦੇ ਕੋਈ ਐਡਾ ਮੇਜਰ ਇਸ਼ੂ ਨਹੀਂ।